ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Gds news channel, ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ। ਸੋਲਾਂ ਸੌ ਨੜਿੰਨਵੇਂ ਵਿਸਾਖੀ ਵਾਲੇ ਦਿਨ ਦਸ਼ਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਦੀ ਸਾਜਨਾ ਕੀਤੀ ਸੀ। ਤਾਂ ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਚੋਹਲਾ ਸਾਹਿਬ ਵਿਖੇ ਅ, ਪਹੁੰਚੇ ਹਾਂ। ਇੱਥੇ ਜਗਜੀਤ ਸਿੰਘ ਜੱਗੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੇ ਅੱਜ ਦਸਤਾਰਾਂ ਦਾ ਇੱਥੇ ਅ, ਲੰਗਰ ਲਾਇਆ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਸਾਰੀਆਂ ਲਾਈਵ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਈਆਂ ਜਾਣ, ਕਿਸ ਤਰ੍ਹਾਂ ਛੋਟੇ ਛੋਟੇ ਬੱਚਿਆਂ ਨੂੰ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਲੰਗਰ ਬਹੁਤ ਲੱਗਦੇ ਨੇ ਤੇ ਲਾਏ ਵੀ ਜਾਂਦੇ ਨੇ, ਪਰ ਇਹ ਜਿਹੜਾ ਲੰਗਰ ਅੱਜ ਲਾਇਆ ਜਾ ਰਿਹਾ ਹੈ, ਇਹ ਸਿੱਖੀ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਉਹਨਾਂ ਨੌਜਵਾਨ ਜਿਹੜੇ ਸਿੱਖੀ ਤੋਂ ਦੂਰ ਹੋ ਚੁੱਕੇ ਨੇ, ਪਤਿਤ ਹੋ ਚੁੱਕੇ ਨੇ, ਉਹਨਾਂ ਨੂੰ ਸਿੱਖੀ ਦੇ ਨਾਲ ਜੋੜਨ ਦੀ ਅ, ਜਗਜੀਤ ਸਿੰਘ ਜੱਗੀ ਦੀ ਇੱਕ ਵਿਸ਼ੇਸ਼ ਕੋਸ਼ਿਸ਼ ਹੈ। ਸਾਡੇ ਨਾਲ ਜਗਜੀਤ ਸਿੰਘ ਜੱਗੀ ਜੀ ਮੌਜੂਦ ਹੈ, ਆਓ ਉਹਨਾਂ ਦੇ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਜੱਗੀ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਭ ਤੋਂ ਪਹਿਲਾਂ ਇਸ ਪਵਿੱਤਰ ਸਥਾਨ ਤੇ ਚੋਹਲਾ ਸਾਹਿਬ ਵਿਸਾਖੀ ਵਾਲੇ ਦਿਨ ਖਾਲਸਾ ਦਿਵਸ ਦੀ ਸਥਾਪਨਾ ਕੀਤੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਆਪਾਂ ਨੂੰ ਅੱਜ ਖਾਲਸੇ ਦਾ ਰਾਜ ਬਣਾਇਆ ਹੈ। ਖੰਡੇ ਦੀ ਪੌਲ ਛਕਾ ਕੇ ਗਿੱਦੜੋਂ ਸ਼ੇਰ ਬਣਾਇਆ ਸੀ ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਤੇ ਅੱਜ ਹਰ ਸਾਲ ਦੀ ਤਰ੍ਹਾਂ ਆਪਾਂ ਅੱਜ ਚੋਹਲਾ ਸਾਹਿਬ ਦੀ ਨਗਰੀ ਵਿੱਚ ਇਹਦੇ ਵਿਸਾਖੀ ਦਾ ਮੇਲਾ ਤਿਉਹਾਰ ਮਨਾਇਆ ਜਾਂਦਾ ਵਾ ਜੀ।
ਅ, ਜੱਗੀ ਜੀ, ਕੀ ਹਰ ਸਾਲ ਦੀ ਤਰ੍ਹਾਂ ਤੁਸੀਂ ਦਸਤਾਰਾਂ ਦਾ ਲੰਗਰ ਲਾਉਂਦੇ ਜੋ?
ਨਹੀਂ, ਐਰਕੀ ਪਹਿਲੀ ਵਾਰੀ ਉਪਰਾਲਾ ਕੀਤਾ ਵਾ। ਪਹਿਲਾਂ ਸਾਡੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਜੀ ਉਹਨਾਂ ਨੇ ਇਹ ਮੇਰੀ ਮੇਰੀ ਦਸਤਾਰ ਮੇਰੀ ਸ਼ਾਨ ਦੀ ਮੁਹਿੰਮ ਚਲਾਈ ਸੀ। ਸ੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਅ, ਜਿੰਨੇ ਵੀ ਵ- ਮਤਲਬ ਇਤਿਹਾਸਿਕ ਜਗ੍ਹਾ ਉੱਤੇ ਦਸਤਾਰਾਂ ਦਾ ਲੰਗਰ ਲਾਇਆ ਜਾਂਦਾ ਵਾ। ਜੋ ਕਿ ਨੌਜਵਾਨ ਭਟਕ ਚੁੱਕੇ ਆ ਜਾਂ ਜਿਨ੍ਹਾਂ ਨੇ ਕੇਸ ਕਤਲ ਕਰਾਤੇ ਆ, ਉਹਨਾਂ ਨੂੰ ਇੱਕ ਅ, ਜਦੋਂ ਸੰਗਤ ਇੱਥੇ ਆਉਂਦੀ ਆ ਜਾਂ ਨੌਜਵਾਨ ਆਉਂਦੇ ਆ, ਉਹਨਾਂ ਨੂੰ ਸਮਝਾਇਆ ਜਾਂਦਾ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਨੇ ਸਾਰਾ ਪਰਿਵਾਰ ਵਾਰਤਾ ਆਪਣੇ ਕਰਕੇ, ਤੇ ਆਪਾਂ ਅੱਜ ਖੰਡੇ ਪੌਰ ਦੀ ਪ- ਪੌਲ ਛਕੀਏ ਤੇ ਗੁਰੂ ਵਾਲੇ ਬਣੀਏ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਲੜ ਲੱਗੀਏ ਜੀ।
ਅ, ਜਗਜੀਤ ਸਿੰਘ ਜੀ, ਹੁਣ ਤੱਕ ਕਿੰਨੇ ਨੌਜਵਾਨਾਂ ਨੂੰ ਤੁਸੀਂ ਦਸਤਾਰਾਂ ਸਜਾ ਦਿੱਤੀਆਂ ਨੇ?
ਤਕਰੀਬਨ ਅ, ਪੈਂਹਠ ਕੁ ਨੌਜਵਾਨ, ਹਲੇ ਦੋ ਘੰਟੇ ਢਾਈ ਘੰਟੇ ਹੋ ਗਏ ਸਾਨੂੰ ਜੀ। ਤਕਰੀਬਨ ਸਾਢੇ ਦਸ ਵਜੇ ਅਸੀਂ ਸਟਾਰਟ ਕੀਤਾ ਸੀ। ਤਕਰੀਬਨ ਪੈਂਹਠ ਕੁ ਸਿੰਘਾਂ ਨੇ ਜਿਹੜੇ ਮਤਲਬ ਉਹਨਾਂ ਨੇ ਦਸਤਾਰਾਂ ਸਜਾ ਲਈਆਂ ਜੀ, ਜਿਹਦੇ ਵਿੱਚ ਛੋਟੇ ਬੱਚੇ ਵੀ ਆ, ਸਿਆਣੇ ਆਪਣੇ ਨੌਜਵਾਨ ਵੀ ਆ, ਸਿਆਣੇ ਵੀ ਬੰਦੇ ਹੈਗੇ ਜਿਨ੍ਹਾਂ ਨੇ ਕੇਸ਼ ਕਤਲ ਕਰਾਏ ਹੋਏ ਆ। ਉਹ ਸਾਨੂੰ ਪ੍ਰਣ ਕਰਕੇ ਸਾਡੇ ਤੋਂ ਜਾਂਦੇ ਆ ਜੀ, ਅਸੀਂ ਅੱਜ ਤੋਂ ਬਾਅਦ ਦਸਤਾਰ ਸਜਾਵਾਂਗੇ, ਅਸੀਂ ਦਸਤਾਰ ਸਜਾਉਣ ਦੇ ਨਾਲ ਅਸੀਂ ਕੇਸ ਵੀ ਰੱਖਾਂਗੇ, ਦਾੜ੍ਹਾ ਵੀ ਪ੍ਰਕਾਸ਼ ਕਰਾਂਗੇ। ਚਲੋ ਸਾਡੀ ਕੋਸ਼ਿਸ਼ ਆ, ਮਹਾਰ ਕਿਰਪਾ ਦੇ ਮਹਾਰਾਜ ਨੇ ਕਰਨੀ ਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਰਪਾ ਕਰਨੀ ਆ। ਅਸੀਂ ਇਹੋ ਹੀ ਆਸ ਆ ਜੀ, ਸਾਰੇ ਦਸਤਾਰਾਂ ਸਜਾਉਣ, ਕਿਉਂਕਿ ਇਹ ਦਸਤਾਰ ਆਪਾਂ ਨੂੰ ਬੜੀ ਔਖੀ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਬੜੀ ਔਖੀ ਦਸਤਾਰ ਮਿਲੀ ਆ ਜੀ ਆਪਾਂ ਨੂੰ, ਕੁਰਬਾਨੀਆਂ ਕਰਕੇ ਮਿਲੀ ਆ। ਸਾਰਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਪਰਿਵਾਰ ਵਾਰਤਾ ਆਪਣੇ ਕਰਕੇ, ਤੇ ਅੱਜ ਆਪਾਂ ਇੱਕ ਫੈਸ਼ਨ ਕਰਕੇ ਆਪਾਂ ਵਾਲ ਕਟਾਈ, ਇੱਕ ਇੱਕ ਕੇਸ ਕਤਲ ਕਰਾਈ ਜਾਂਦੇ ਆ, ਦਾੜਾ ਪ੍ਰਕਾਸ਼ ਨਹੀਂ ਆਪਾਂ ਕਰਦੇ। ਸਾਰਿਆਂ ਨੂੰ ਇਹੋ ਨੌਜਵਾਨਾਂ ਨੂੰ ਬੇਨਤੀ ਆ, ਆਪਾਂ ਦਾੜਾ ਪ੍ਰਕਾਸ਼ ਕਰੀਏ, ਅ, ਗੁਰੂ ਵਾਲੇ ਬਣੀਏ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ, ਮਹਾਰਾਜ ਦੇ ਨਾਲ ਜੁੜੀਏ, ਗੁਰੂ ਘਰ ਆਪਾਂ ਨਤਮਸਤਕ ਹੋਈਏ ਜੀ।
ਜਗਜੀਤ ਸਿੰਘ ਜੀ, ਜਿਨ੍ਹਾਂ ਨੌਜਵਾਨਾਂ ਨੂੰ ਜਾਂ ਜਿਨ੍ਹਾਂ ਬੱਚਿਆਂ ਨੂੰ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਕੋਈ ਉਹਨਾਂ ਦਾ ਰਿਕਾਰਡ ਵੀ ਰੱਖਿਆ ਜਾ ਰਿਹਾ ਹੈ ਕਿ ਨਹੀਂ? ਕੋਈ ਉਹਨਾਂ ਦੀ ਲਿਖਤ ਵੀ ਅ, ਲ- ਲਿਖ- ਰਜਿਸਟਰ ਤੇ ਲਿਖਤ ਲਿਖੀ ਜਾ ਰਹੀ ਹੈ ਕਿ ਕਿਹੜੇ ਪਿੰਡ ਤੋਂ ਸੀ, ਉਹਨਾਂ ਦਾ ਮੋਬਾਈਲ ਨੰਬਰ ਵੀ ਕੋਈ ਨੋਟ ਕੀਤਾ ਜਾਂਦਾ ਕਿ ਕੱਲ ਨੂੰ ਉਹਨਾਂ ਨੂੰ ਜੋ ਪ੍ਰਣ ਇੱਥੇ ਕਰਕੇ ਜਾਂਦਾ ਹੈ ਤਾਂ ਕਿ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਜਾਵੇ ਕਿ ਵੀ ਦਸਤਾਰ ਤੁਸੀਂ ਰੋਜ਼ ਸਜਾ ਰਹੇ ਜੋ ਕਿ ਨਹੀਂ?
ਜੀ ਜੀ ਜ਼ਰੂਰ ਜੀ, ਅਸੀਂ ਉਹ ਬਾ- ਬਕਾਇਦਾ ਉਹਦਾ ਨਾਮ, ਉਹਦੇ ਅ, ਮ- ਪਿੰਡ ਦਾ ਨਾਮ, ਉਹਦਾ ਮੋਬਾਈਲ ਨੰਬਰ ਬਕਾਇਦਾ ਨੋਟ ਕੀਤਾ ਜਾਂਦਾ ਵਾ। ਅਸੀਂ ਦੋ ਜਾਂ ਤਿੰਨ ਦਿਨਾਂ ਬਾਅਦ ਫੇਰ ਉਹਨਾਂ ਨੂੰ ਅਸੀਂ ਉਹਨਾਂ ਨਾਲ ਤਾਲਮੇਲ ਕੀ- ਕੀਤਾ ਜਾਊਗਾ ਕਿ ਤੁਸੀਂ ਦਸਤਾਰਾ ਸਜਾ ਰਹੇ ਜੋ। ਕਈ ਵਾਰੀ ਸਾਡੇ ਅ, ਪ੍ਰਧਾਨ ਜੀ ਵੱਲੋਂ, ਸਰਬਜੀਤ ਸਿੰਘ ਝਿੰਜਰਵੀ ਜੀ ਵੱਲੋਂ, ਆਪ ਜੀ ਨੇ ਵੀਡੀਓ ਵੇਖੀਆਂ ਹੋਣੀਆਂ ਵਾ, ਕਈ ਸਿੰਘ ਬਣ ਗਏ ਜੀ, ਗੁਰੂ ਵਾਲੇ ਬਣ ਗਏ। ਅਸੀਂ ਜੇ ਇੱਕ ਵੀ ਸਿੰਘ ਨੂੰ ਸਿੰਘ ਬਣਾ ਲਿਆ ਨਾ ਜੀ, ਅਸੀਂ ਆਪਦੇ ਆਪ ਨੂੰ ਬੜੇ ਭਾਗਾਂ ਵਾਲੇ ਸਮਝਾਂਗੇ ਜੀ। ਪਰ ਸਾਡੀ ਆਸ ਆ, ਜਿੰਨੇ ਵੀ ਸਿੰਘ ਇੱਥੇ ਆਏ ਅੱਜ, ਜਿੰਨੇ ਜਿਨ੍ਹਾਂ ਨੇ ਦਸਤਾਰਾਂ ਸਜਾਈਆਂ ਵਾ, ਸਾਰੇ ਮਤਲਬ ਦਸਤਾਰ ਰੋਜ਼ ਸਜਾਉਣਗੇ ਜੀ।
ਇਹ ਦਸਤਾਰਾਂ ਬਿਲਕੁਲ ਇਹਨਾਂ ਨੂੰ ਫ੍ਰੀ ਦਿੱਤੀਆਂ ਜਾ ਰਹੀਆਂ ਨੇ?
ਹਾਂਜੀ ਹਾਂਜੀ, ਫ੍ਰੀ ਜੀ, ਫ੍ਰੀ। ਅਸੀਂ ਆਪਦੇ ਵੱਲੋਂ ਹੀ, ਆਪਦੀ ਸੰਸਥਾ ਵੱਲੋਂ ਹੀ, ਛੋਟੀ ਜੀ ਅਸੀਂ ਆਪਦੇ ਮੁੰਡੇ ਰਲ ਕੇ ਪੈਸੇ ਇਕੱਠੇ ਕਰਕੇ ਅਸੀਂ ਅਹ, ਦਸਤਾਰਾਂ ਲਿਆਂਦੀਆਂ ਵਾ ਤੇ ਅਸੀਂ ਆਪਦੇ ਕੋਲੋਂ ਦਸਤਾਰਾਂ ਕਰ ਰਹੇ ਹਾਂ, ਕਿਉਂਕਿ ਦਸਤਾਰ ਬੜੀ ਉੱਚੀ ਤੇ ਇੱਕ ਪਦਵੀ ਆ ਜੀ। ਜੇ ਆਪਾਂ ਲੰਗਰ ਆਪਾਂ ਦੂਜੇ ਵੀ ਲਾ ਲੈਂਦੇ ਆ ਜੀ, ਦਵਾਈਆਂ ਦੇ ਲੰਗਰ ਵੀ ਲਾ ਲੈਂਦੇ ਆ, ਪਰ ਪਾਤਸ਼ਾਹ ਨੇ ਜਿਹਦੇ ਕਰਕੇ ਆਪਣਾ ਸਰਬੰਸ ਹੀ ਵਾਰਤਾ ਤੇ ਆਪਾਂ ਉਹਦੇ ਲੰਗਰ ਲਾਈਏ। ਚਲੋ ਅੱਜ ਅਸੀਂ ਲੰਗਰ ਲਾਇਆ, ਬੜੀ ਸਕੂਨ ਆ ਜੀ, ਮਨ ਨੂੰ ਬੜਾ ਸਕੂਨ ਹੈਗਾ ਤੇ ਮਹਾਰਾਜ ਦਾ ਧੰਨਵਾਦ ਕਰਦੇ ਆ ਜਿਹਨੇ ਮਹਾਰਾਜ ਨੇ ਕਿਰਪਾ ਕੀਤੀ ਤੇ ਅੱਜ ਅਸੀਂ ਅਹ, ਦਸਤਾਰਾਂ ਦਾ ਲੰਗਰ ਲਾ ਰਹੇ ਹਾਂ ਜੀ ਤੇ ਦਸਤਾਰਾਂ ਸਜਾ ਰਹੇ ਹਾਂ।
ਜਗਜੀਤ ਸਿੰਘ ਜੀ, ਕੋਈ ਟੀਚਾ ਹੈਗਾ ਕਿ ਅੱਜ ਇੰਨੀਆਂ ਅਸੀਂ ਦਸਤਾਰਾਂ ਸਜਾਉਣੀਆਂ ਨੇ, ਕੋਈ ਅ, ਮਿਥਿਆ ਕੁਝ?
ਨਹੀਂ ਨਹੀਂ, ਜਿੰਨੇ ਵੀ ਆ ਜਾਣਗੇ, ਅਸੀਂ ਤਿੰਨ ਚਾਰ ਸੌ ਦਸਤਾਰਾਂ ਦਾ ਅਰੇਂਜਮੈਂਟ ਕੀਤਾ ਹੋਇਆ ਜੀ। ਜਿੰਨੇ ਵੀ ਜਾਂ ਸਿੰਘ ਆ ਜਾਣਗੇ, ਸ਼ਾਮ ਤੱਕ ਅਸੀਂ ਸਾਰਿਆਂ ਦੇ ਦਸਤਾਰ ਸਜਾਵਾਂਗੇ ਜੀ।
ਇਹ ਤੁਹਾਡੀ ਟੀਮ ਵੱਲੋਂ ਉਪਰਾਲਾ ਕਿ ਜਾਂ ਕਿਸੇ ਕੋਈ ਅ, ਵੀਰ ਐਨ ਆਰ I ਵੀਰ ਵੱਲੋਂ ਕਿ ਜਾਂ ਪਿੰਡ ਵੱਲੋਂ ਹੀ ਜਾਂ ਇਹ ਮਤਲਬ ਕਿਸੇ ਸੁਸਾਇਟੀ ਵੱਲੋਂ ਇਹ ਉਪਰਾਲਾ ਹੈ?
ਨਹੀਂ, ਹਲੇ ਫਿਲਹਾਲ ਕਿਸੇ ਵੱਲੋਂ ਉਪਰਾਲਾ ਨਹੀਂ ਜੀ ਹਲੇ। ਕੋਈ ਗੱਲ ਨਹੀਂ, ਐਨ ਆਰ I ਵੀਰ ਵੀ ਸਾਡੇ ਵੀਰ ਆ, ਉਹ ਵੀ ਨਾਲ ਜੁੜਨਗੇ ਸਾਡੇ ਨਾਲ, ਅਸੀਂ ਉਹਨਾਂ ਦਾ ਸਮਝੋ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਇਹ ਟੀਮ ਵਰਕ ਆ ਜੀ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਯੂਥ ਅਕਾਲੀ ਦਲ ਤਰਨਤਾਰਨ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਆ, ਕਿਉਂਕਿ ਅਸੀਂ ਅਕਾਲੀ ਦਲ ਦੇ ਨਾਲ, ਪੰਥਕ ਪਾਰਟੀ ਆ ਅਕਾਲੀ ਦਲ, ਸਾ- ਅਕਾਲੀ ਦਲ ਦਾ ਅਕਾਲੀ ਦਲ ਇਹਦੇ ਵਿੱਚੋਂ ਹੀ ਨਿਕਲੀ ਹੋਈ ਪਾਰਟੀ ਆ ਜੀ, ਐਸਜੀਪੀਸੀ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਆ। ਸਾਡਾ ਫਰਜ਼ ਬਣਦਾ ਹਰ ਇੱਕ ਅਹ, ਨੌਜਵਾਨ ਨੂੰ ਕਹਿਣ ਦਾ ਗੁਰੂ ਵਾਲੇ ਬਣਨਾ ਚਾਹੀਦਾ ਜੀ।
ਅੱਜ ਵਿਸਾਖੀ ਏ ਤੇ ਅੱਜ ਦੇ ਦਿਨ ਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਇੱਕ ਵੱਖਰੀ ਕੌਮ ਦੀ ਸਾਜਨਾ ਕੀਤੀ। ਅੱਜ ਦੇ ਦਿਨ ਜਿਹੜੇ ਨੌਜਵਾਨ ਨੇ, ਜਿਹੜੇ ਸਿੱਖੀ ਤੋਂ ਦੂਰ ਹੋ ਚੁੱਕੇ ਨੇ, ਜਿਹੜੇ ਜਿਨ੍ਹਾਂ ਜਿਹੜੇ ਪਤਿਤ ਹੋ ਚੁੱਕੇ ਨੇ, ਉਹਨਾਂ ਨੌਜਵਾਨਾਂ ਨੂੰ ਜਗਜੀਤ ਸਿੰਘ ਜੱਗੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਅ, ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਵੱਲੋਂ ਕੀ ਮੈਸੇਜ ਦੇਵੇਗਾ?
ਅਸੀਂ ਸਾਰਿਆਂ ਨੂੰ ਇਹੋ ਮੈਸੇਜ ਆ, ਕਿਉਂਕਿ ਗੁਰੂ ਵਾਲੇ ਬਣਨਾ ਬਹੁਤ ਜ਼ਰੂਰੀ ਆ ਜੀ। ਗੁਰੂ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਬਹੁਤ ਜ਼ਰੂਰੀ ਆ ਜੀ। ਜੇ ਆਪਾਂ ਗੁਰੂ ਦੀਆਂ ਖੁਸ਼ੀਆਂ ਲੈ ਲਈਏ ਤਾਂ ਆਪਾਂ ਨੂੰ ਸਭ ਕੁਝ ਮਿਲ ਗਿਆ। ਅੱਜ ਜੇ ਆਪਾਂ ਨੌਜਵਾਨਾਂ ਨੂੰ ਦਸਤਾਰ ਸਜਾਉਣਗੇ, ਇੱਕ ਵੱਖਰੇ ਵੱਖਰੀ ਪਹਿਚਾਣ ਹੋ ਜਾਂਦੀ ਆ। ਜਦੋਂ ਆਪਾਂ ਬਾਹਰਲੀ ਕੰਟਰੀ ਜਾਂਦੇ ਆ ਜਾਂ ਪੰਜਾਬ ਸੂਬੇ ਤੋਂ ਬਾਹਰ ਜਾਂਦੇ ਆ, ਦਸਤਾਰ ਸਜਾਈ ਹੋਵੇ ਤਾਂ ਸਰਦਾਰ ਜੀ ਕਹਿ ਕੇ ਗੱਲ ਕਰਦਾ। ਜੇ ਆਪਾਂ ਦਸਤਾਰ ਨਹੀਂ ਸਜਾਈ ਹੋਊਗੀ ਤਾਂ ਆਪਾਂ ਨੂੰ ਸਰਦਾਰ ਜੀ ਨਹੀਂ ਕਹੂਗਾ ਕੋਈ। ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਮੇ- ਆਹ ਹਰ ਇੱਕ ਦਾ ਫਰਜ਼ ਬਣਦਾ, ਹਰ ਇੱਕ ਸਿੱਖ ਦਾ ਫਰਜ਼ ਬਣਦਾ ਵਾ, ਗੁਰੂ ਦੀ ਪਹਿਚਾਣ ਆਪਾਂ ਗੁਰੂ ਦੇ ਇਹ ਦਸਤਾਰ ਆਪਾਂ ਹਰ ਇੱਕ ਸਜਾਈਏ, ਵਾ- ਦਾੜਾ ਪ੍ਰਕਾਸ਼ ਕਰੀਏ, ਕੇਸ ਰੱਖੀਏ, ਹਰ ਇੱਕ ਦਾ ਫਰਜ਼ ਬਣਦਾ, ਕਿਉਂਕਿ ਆਪਾਂ ਨੂੰ ਗੁਰੂ ਗੁਰੂ ਜੀ ਨੇ ਏਡੀ ਵੱਡੀ ਬਖਸ਼ਿਸ਼ ਕੀਤੀ ਆਪਣੇ ਵਾਸਤੇ, ਆਪਾਂ ਨੂੰ ਕੇਸ ਦਿੱਤੇ ਆ, ਕੰਘਾ ਦਿੱਤਾ ਵਾ, ਕਿਰਪਾਨ ਦਿੱਤੀ ਆ। ਜੇ ਜ਼ੁਲਮ ਜ਼ੁਲਮ ਦੇ ਖਿਲਾਫ ਆਪਾਂ ਨੂੰ ਹਰ ਇੱਕ ਹਥਿਆਰ ਦਿੱਤਾ ਗੁਰੂ ਮਹਾਰਾਜ ਨੇ। ਜ਼ੁਲਮ ਸਹਿਣਾ, ਜੇ ਗੁਰੂ ਪਾਤਸ਼ਾਹ ਕਹਿੰਦੇ ਆ, ਜੇ ਜ਼ੁਲਮ ਕਰਨਾ ਪਾਪ ਆ, ਜ਼ੁਲਮ ਸਹਿਣਾ ਉਹ ਤੋਂ ਵੱਡਾ ਪਾਪ ਆ। ਤੇ ਜ਼ੁਲਮ ਦੇ ਖਿਲਾਫ ਇਹ ਆਪਣੀ ਮੁਹਿੰਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਦੋਂ ਅਹ, ਨਾਅਰਾ ਲਾਇਆ ਸੀ, ਜੋ ਅੱਜ ਵੀ ਉਦੋਂ ਮੁਗਲ ਇਹ ਚ- ਮਤਲਬ ਹਿੰਦੂਆਂ ਨੂੰ ਜਾਂ ਹੋਰ ਛੋਟੇ ਜਿਹੜੇ ਛੋਟੇ ਜਾਤੀ ਵਾਲੇ ਸੀ, ਉਹਨਾਂ ਨੂੰ ਦਬਾਇਆ ਜਾਂਦਾ ਸੀ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੇਵਲ ਇੱਕੋ ਸੀ, ਜਾਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਸੀਜ਼ ਕਰਾਇਆ ਸੀ ਤੇ ਉਹ ਮਤਲਬ ਹਿੰਦੂ ਪੰਡਤਾਂ ਦੀ ਅਹ, ਸ਼ਹਾਦਤ ਨੂੰ ਬਚਾਉਣ ਵਾਸਤੇ ਕੁਰਬਾਨੀ ਦਿੱਤੀ ਸੀ। ਹਮੇਸ਼ਾ ਹੀ ਕੁਰਬਾਨੀ ਜਦੋਂ ਵੀ ਦਿੰਦੇ ਆ, ਸਿੱਖ ਪਰਿਵਾਰ ਸਿੱਖਾਂ ਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਨੇ ਮਹਾਰਾਜ ਨੇ ਕੀਤਾ। ਅੱਗੇ ਵੀ ਜਿੰਨੇ ਵੀ ਹੋਏ ਆ, ਤੈਨੂੰ ਆਪ ਜੀ ਨੂੰ ਪਤਾ ਹੋਣਾ ਵਾ, ਜਿੰਨੇ ਵੀ ਸਿੰਘ ਹੋਏ ਆ, ਉਹਨਾਂ ਨੇ ਕੁਰਬਾਨੀਆਂ ਕੀਤੀਆਂ ਵਾ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦੇਖ ਰੇਖ ਮਹਾਰਾਜ ਦੇ ਹਾਜ਼ਰ ਨਾਜ਼ਰ 'ਚ ਕੀਤੀਆਂ ਜੀ।
ਸਾਡੇ ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਆਪ ਜੀ, ਅੱਜ ਸਾਡੇ ਇੱਥੇ ਚੋਹਲਾ ਸਾਹਿਬ ਨਗਰੀ ਵਿਸਾਖੀ ਦੇ ਮੇਲੇ ਤੇ ਇਸ ਪਵਿੱਤਰ ਅਹ, ਦਿਹਾੜੇ ਤੇ ਆਏ, ਕਿਉਂਕਿ ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਇੱਕ ਵਸਾਈ ਹੋਈ ਨਗਰੀ ਆ ਚੋਹਲਾ ਸਾਹਿਬ। ਇੱਥੇ ਆਪਦੀ ਸਾਰੀ ਟੀਮ ਦਾ ਆਉਣ ਤੇ ਬਹੁਤ ਜੀ ਆਇਆਂ ਦਾ ਧੰਨਵਾਦ ਕਰਦਾ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜਗਜੀਤ ਸਿੰਘ ਜੱਗੀ ਜੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਯੂਥ ਪ੍ਰਧਾਨ ਨੇ। ਬਹੁਤ ਵਧੀਆ ਇੱਕ ਮੈਸੇਜ ਹੈ ਅੱਜ ਦੇ ਦਿਨ। ਅੱਜ ਦੇ ਦਿਨ ਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਤੇ ਅੱਜ ਦੇ ਦਿਨ ਇਹਨਾਂ ਨੇ ਅ, ਨੌਜਵਾਨ ਪੀੜ੍ਹੀ ਜਿਹੜੀ ਸਿੱਖੀ ਤੋਂ ਦੂਰ ਹੋ ਚੁੱਕੀ ਹੈ, ਉਹਨਾਂ ਨੂੰ ਸਿੱਖੀ ਦੇ ਨਾਲ ਜੋੜਨ ਵਾਸਤੇ ਦਸਤਾਰਾਂ ਦਾ ਲੰਗਰ ਲਾਇਆ, ਜੋ ਦਸਤਾਰ ਬਿਲਕੁਲ ਫ੍ਰੀ ਦਿੱਤੀ ਜਾ ਰਹੀ ਹੈ। ਸੋ ਇਹੋ ਜਿਹੇ ਉਪਰਾਲੇ ਹਰ ਨੌਜਵਾਨ ਨੂੰ, ਹਰ ਸੁਸਾਇਟੀ ਨੂੰ ਕਰਨੇ ਚਾਹੀਦੇ ਨੇ, ਤਾਂ ਕਿ ਜਿਹੜੇ ਨੌਜਵਾਨ ਨੇ, ਜਿਹੜੇ ਸਿੱਖੀ ਤੋਂ ਭਟਕ ਚੁੱਕੇ ਨੇ, ਉਹ ਸਿੱਖੀ ਦੇ ਨਾਲ ਜੁੜ ਸਕਣ। ਸੋ ਦੇਖਦੇ ਰਹੋ ਤੁਸੀਂ Gds news channel, ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ ਚੋਹਲਾ ਸਾਹਿਬ।